ਅਸੀਂ ਪੱਕੇ ਆਂ ਲਟੇਰੇ।
ਆਹ ਬਾਈ ਜੀ, ਆਪਾਂ ਮਸ਼ੀਨ ਜੀ 4x4 ਕੀਤੀ ਹੈ ਜੀ, ਜਿਹਦੇ 'ਤੇ ਆਪਾਂ ਸੈਂਟਰ ਗੇਅਰ ਸਿੰਗਲ ਸ਼ਾਫਟ ਵਾਲਾ ਗੇਅਰ ਲਾਇਆ ਜੀ। ਤੁਸੀਂ ਦੇਖ ਸਕਦੇ ਹੋ, ਸਾਰੀ ਵੀਡੀਓ 'ਚ ਦਿਖਾਇਆ ਹੋਇਆ। ਤੇ ਇਹਦੇ 'ਤੇ ਵੱਡਾ ਗੇਅਰ ਲਾਇਆ ਜੀ, ਵੱਡਾ ਹਿੱਸਾ ਲਾਇਆ, ਸ਼ਾਫਟ ਸਾਰੀ ਥੱਲੋਂ ਕ੍ਰੋਸ ਆਪਾਂ ਕਵਰ ਕੀਤੇ ਨੇ ਚੱਦਰ ਲਾ ਕੇ ਜੀ। ਤੁਸੀਂ ਦੇਖੋ, ਸਾਰਾ ਟਾਇਰ ਨਵੇਂ ਟਾਇਰ ਜੀ, ਗੁੱਡੀਅਰ ਦੇ ਟਾਇਰ ਨੇ, ਵੱਡਾ ਹਿੱਸਾ ਲਾਇਆ ਜੀ।
ਸਾਡਾ ਜ਼ੋਰ ਮਹਿਫਲਾਂ
ਬਾਕੀ ਤੁਸੀਂ ਦੇਖੋ, ਨੰਬਰ ਮੇਰਾ ਸਕਰੀਨ 'ਤੇ ਸ਼ੇਅਰ ਹੈ ਜੀ। ਕਿਸੇ ਵੀਰ ਨੇ ਕੋਈ ਵੀ ਸੰਪਰਕ, ਕਿਸੇ ਵੀ ਗੱਲ ਦਾ ਪਤਾ ਕਰਨਾ ਹੋਵੇ ਜੀ, ਮਸ਼ੀਨ ਬਾਏ 4 4x4 ਕਰਾਉਣ ਬਾਰੇ, ਤਾਂ ਸੰਪਰਕ ਕਰਿਓ। ਪਿੱਛੇ ਦੋਏ ਪਾਸੇ ਆਪਾਂ ਜੀ ਡਹੀ ਲਾਈ ਹੈ ਜੀ ਮਸ਼ੀਨ ਦੇ, ਵੀ ਜੇ ਕੱਲ੍ਹ ਨੂੰ ਆਪਾਂ ਹਿੱਸਾ ਬਦਲਣਾ ਹੈ ਤਾਂ ਆਪਾਂ ਜੈਕਾਂ 'ਤੇ ਲਾ ਕੇ ਹਿੱਸਾ ਬਦਲ ਸਕਦੇ ਹਾਂ ਜੀ। ਧੰਨਵਾਦ ਜੀ, ਸੰਪਰਕ ਕਰਿਓ ਜੀ।
ਪਾਏ ਜੱਚਦੇ।
ਤੇ ਮੇਰੀ ਅੱਖ ਦੇ ਪੱਟੇ ਨੀ ਸੌਖੇ ਬਚਦੇ।